ਹਾਂਜੀ, ਮੇਰੀ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਤੇ ਹੋਰ ਮੈਂ ਆਈ ਆ ਬਾਜ਼ਾਰੋਂ, ਮਤਲਬ ਕਹਿੰਦਾ ਕਿ ਅਸੀਂ ਸਾਰੇ ਬਾਜ਼ਾਰ ਗਏ ਹਾਂ, ਮੈਂ ਤੇ ਪਰੀ ਤੇ ਉਹਦੀ ਮੰਮਾ। ਤੇ ਬਾਜ਼ਾਰ ਅਸੀਂ ਗਏ ਸੀ ਪਰੀ ਦੇ ਕੱਪੜੇ ਦੇਖਣ, ਜਿਵੇਂ ਕਿ ਇਸ ਮੌਸਮ ਦੇ ਵਿੱਚ ਪਾਉਣ ਵਾਲੇ ਕੱਪੜੇ, ਜਿਵੇਂ ਪੂਰੀ ਬਾਂਹ ਦੇ ਹੋਣ ਜਾਂ ਟੀ-ਸ਼ਰਟਾਂ ਪੂਰੀ ਬਾਂਹ ਵਾਲੀਆਂ, ਉਹ ਦੇਖਣ ਗਏ ਸਾਂ। ਤੇ ਉਹ ਸਾਨੂੰ ਫੇਰਾ ਹੀ ਪਿਆ। ਅਸੀਂ ਲਾਗੇ ਆਪਣੇ ਚੌਂਕ ਤੱਕ ਹੀ ਗਏ ਸਾਂ ਤੇ ਉੱਥੋਂ ਸਾਨੂੰ ਮਿਲੇ ਨਹੀਂ ਆ। ਤੇ ਗਾਂਹ ਅੱਗੇ ਬਾਜ਼ਾਰ 'ਚ ਅਸੀਂ ਗਏ ਨਹੀਂ ਆ, ਕਿਉਂਕਿ ਪਰੀ ਨੂੰ ਨਾ ਬੁਖਾਰ ਚੜ੍ਹਦਾ ਵਾ ਤੇ ਉਹਦੇ ਕੋਲੋਂ ਫਿਰ ਇੰਨਾ ਤੁਰਿਆ ਨਹੀਂ ਜਾਂਦਾ। ਇਸ ਕਰਕੇ ਅਸੀਂ ਨਾ ਗਾਂਹ ਅੱਗੇ ਬਾਜ਼ਾਰ ਦੇ ਵਿੱਚ ਗਏ ਹੀ ਨਹੀਂ ਆ। ਕੱਪੜੇ ਸਾਨੂੰ ਮਿਲੇ ਹੀ ਨਹੀਂ ਆ, ਖਾਲੀ ਹੱਥੀਂ ਆਉਣਾ ਪਿਆ। ਤੇ ਪਤਾ ਨਹੀਂ ਕਿਉਂ ਨਹੀਂ ਇਹਦਾ ਬੁਖਾਰ ਲੱਥਦਾ ਹੈਗਾ, ਕਿੰਨੇ ਦਿਨ ਹੋ ਗਏ ਆ। ਬਸ ਦਵਾਈ ਲਿਆਈ ਜਾਂਦੇ ਆ, ਥੋੜ੍ਹਾ ਬਹੁਤਾ ਲੱਥ ਜਾਂਦਾ ਵਾ, ਫਿਰ ਚੜ੍ਹ ਜਾਂਦਾ ਵਾ। ਤੇ ਪਤਾ ਨਹੀਂ ਕਿਉਂ ਇਹ ਕੁੜੀ ਦੇ ਨਾਲ ਆਹ ਹਾਲ ਹੁੰਦਾ ਵਾ। ਤੇ ਇਹਦੇ ਸਕੂਲੇ ਵੀ ਦੀਵਾਲੀ ਦਾ ਫੰਕਸ਼ਨ ਕੀਤਾ ਸੀਗਾ ਉਹਨਾਂ ਨੇ, ਬਸ ਉਦੋਂ ਦਾ ਹੀ ਫੰਕਸ਼ਨ ਕਰਕੇ ਆਈ ਹੈ ਤੇ ਫਿਰ ਇਹਨੂੰ ਬੁਖਾਰ ਚੜ੍ਹਨ ਡਿਆ ਵਾ। ਤੇ ਚਲੋ ਮੈਂ ਸਕੂਲ ਦੀ ਨਾ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਲਿਆਈ ਸੀ ਇਹਦੇ ਦੀ, ਤੇ ਫੰਕਸ਼ਨ ਦੀ ਤਾਂ ਨਹੀਂ ਬਣਾਈ ਕਿਉਂਕਿ ਮੈਂ ਸਵੇਰੇ ਛੱਡਣ ਹੀ ਗਈ, ਉਦੋਂ ਥੋੜ੍ਹੀ ਜਿਹੀ ਵੈਸੇ ਹੀ ਬਣਾਈ ਆ ਸਕੂਲ ਦੀ ਵੀਡੀਓ। ਤੇ ਵਿਦਆਊਟ ਯੂਨੀਫਾਰਮ ਗਈ ਸੀ ਨਾ ਸਕੂਲੇ ਫੰਕ ਮਤਲਬ ਫੰਕਸ਼ਨ ਕਰਕੇ ਦੀਵਾਲੀ ਦੇ, ਤੇ ਵੈਸੇ ਸਕੂਲ ਦੀ ਬਣਾਈ ਆ। ਤੇ ਚਲੋ ਦੇਖਿਓ ਜੇ। ਨਾਲੇ ਇਹਨੇ ਜਿੱਦ ਕਰਕੇ ਕਲਰ ਲੈ ਕੇ ਆਈ ਰੰਗੋਲੀ ਬਣਾਉਣ ਵਾਲੇ, ਕਹਿੰਦੀ ਮੈਂ ਰੰਗੋਲੀ ਬਣਾਉਣੀ ਆ, ਤੇ ਜਿੱਥੇ ਮਰਜ਼ੀ ਬਣਾਉਂਦੀ ਰਹਿੰਦੀ ਆ। ਤੇ ਉਹ ਮੈਂ ਇਹਦੀ ਰੰਗੋਲੀ ਦੀ ਵੀ ਵਿੱਚ ਮਾੜੀ ਜਿਹੀ ਵੀਡੀਓ ਪਾਈ ਆ, ਤੇ ਵੇਖਿਓ ਜੇ। ਤੇ ਚਲੋ ਜੀ, ਹੋਰ ਮੈਂ ਇੱਕ ਸੂਟ ਸਟਿਚ ਕੀਤਾ ਵਾ ਤੇ ਉਹ ਵੀ ਦੇਖਿਓ। ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤੇ ਲਾਈਕ ਕਰ ਦਿਓ ਜੇ, ਤੇ ਦਿਲ ਕਰੇ ਤੇ ਸਬਸਕ੍ਰਾਈਬ ਵੀ ਕਰ ਦਿਓ ਜੇ। ਠੀਕ ਹੈ ਜੀ। ਪਰੀ ਦੀ ਕਲਾਸ, ਪਰੀ ਦੀ ਮੈਡਮ, ਮੈਡਮ ਦੀ ਵੀ ਨਾਲ ਲੈ ਲਈ ਆਪਾਂ, ਹਨਾ ਬਈ, ਮੈਡਮ ਦੀ ਤਾਂ ਜ਼ਰੂਰੀ ਆ। ਸੁਖਮਨ ਪਰੀ ਦੇ ਸਕੂਲ ਦੀ ਡੈਕੋਰੇਟ। ਅੰਦਰ ਵੀ ਸਜਾਇਆ ਵਾ। ਇਹ ਇਹਨਾਂ ਦਾ ਆਫਿਸ ਆ, ਪਰ ਮੈਂ ਅੰਦਰ ਦੀ ਨਹੀਂ ਫੋਟੋ ਲੈਣੀ।
ਤੇ ਉਹਦੇ ਵਾਸਤੇ ਵੀ ਬਣਾਉਣਾ ਨਾ ਉਹਦੇ ਪਾਪਾ ਨੇ ਇਹਦੇ ਵਾਸਤੇ ਬਣਾਉਣਾ।
ਪਬਲਿਕ ਸਕੂਲ, ਇਹ ਸਾਡੀ ਪਰੀ ਦਾ ਸਕੂਲ।
ਆਹ ਦੇਖੋ, ਪਰੀ ਨੇ ਰੰਗੋਲੀ ਬਣਾਈ। ਸੁਖਮਨ ਦੇ। ਆਹ ਦੇਖੋ ਜੀ, ਹੈਪੀ ਦੀਵਾਲੀ। ਹਾਂਜੀ, ਇਹ ਬਣਾਇਆ ਇੱਕ ਸੂਟ, ਖੁੱਲੇ ਪੌਂਚਿਆਂ ਵਾਲਾ ਪਲਾਜੋ, ਇਲਾਸਟਿਕ ਪਾ ਕੇ, ਤੇ ਇਹ ਬਣਾਇਆ ਕਮੀਜ਼। ਇਹ ਹੋ ਗਿਆ ਕੰਪਲੀਟ ਸੂਟ ਤਿਆਰ। ਦੇਖਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ।